ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਇਹ ਹੈਗਾ ਰੋਡ ਪੁਰਾਣਾ ਜਿਹੜਾ ਹਰੀਕੇ ਸ਼ਹਿਰ ਦੇ ਵਿੱਚੋਂ ਆਉਂਦਾ ਤੇ ਹੈੱਡ ਦੇ ਉੱਪਰ ਦੀ ਜਾਂਦਾ ਜਿਹੜਾ। ਤੇ ਆ ਜਾਓ, ਤੁਹਾਨੂੰ ਅੱਗੇ ਚੱਲ ਕੇ ਹੈੱਡ ਵੀ ਦਿਖਾਵਾਂਗੇ। ਇੱਧਰ ਵੀ ਦੇਖੋ ਪਾਣੀ ਸਾਈਡਾਂ ਤੇ, ਨੀਵਾਂ ਇਲਾਕਾ ਇੱਧਰੋਂ। ਇਹ ਸਾਰਾ ਦਰਿਆ ਦਾ ਇਲਾਕਾ ਇੱਧਰ। ਤੇ ਅੱਗੇ ਚੱਲ ਕੇ ਤੁਹਾਨੂੰ ਹੈੱਡ ਵੀ ਵਿਖਾਉਣੇ ਆ। ਵੇਖੋ, ਇਹ ਪਾਣੀ ਪਾਣੀ ਆ ਸਾਰਾ, ਦਰਿਆ ਦਾ ਇਲਾਕਾ ਏ। ਇਹ ਹੋਇਆ ਸਤਲੁਜ ਦਰਿਆ। ਇੱਧਰੋਂ ਬਿਆਸ ਵਾਲਾ, ਉੱਧਰੋਂ ਜਿਹੜਾ ਆਉਂਦਾ ਵਾ ਸੁਲਤਾਨਪੁਰ ਲੋਹੀਆਂ ਤੋਂ, ਉਹਦਾ ਵੀ ਪਾਣੀ, ਸਾਰੇ ਇਕੱਠੇ ਇੱਥੇ ਆ ਕੇ ਹੁੰਦੇ ਹਰੀਕੇ ਹੈੱਡ ਤੇ। ਬਣੇ ਰਹੋ ਵੀਡੀਓ ਦੇ ਨਾਲ। ਕੋਈ ਦੇਖ ਜਾਨਵਰ ਵੀ ਵੜੇ ਆ ਵੇ। ਆਵੇ, ਆ ਨਿੱਕੇ ਨਿੱਕੇ ਖਾਣ ਨੂੰ ਫਿਰਦੇ ਆ ਵੇ। ਆਵੇ ਭਾਊ ਕੋ ਆਇਆ ਨਾਰੀਅਲ ਖਾਣ ਨੂੰ। ਆਵੇ ਨਾਰੀਅਲ ਖਾਣ ਡਏ, ਵੇਖਿਆ ਨਿੱਕੇ ਨਿੱਕੇ। ਇਹ ਜਾਨਵਰ ਇੱਥੇ ਆ ਜਾਂਦੇ ਆ। ਇਹ ਆ ਗਿਆ ਦਰਿਆ ਸਾਰਾ ਇਲਾਕਾ, ਵੇਖੋ ਹੈੱਡ ਆ ਇਹ ਹਰੀਕੇ ਵਾਲਾ। ਇਹ ਵੇਖੋ ਦਰਿਆ, ਦਰਿਆ ਸਾਰਾ ਈ। ਇੱਧਰੋਂ ਪਾਣੀ ਹੈ ਨਹੀਂ ਹੁਣ, ਥੋੜ੍ਹਾ ਪਾਣੀ ਬਿਲਕੁਲ ਨਾਰਮਲ ਜਿਹਾ ਈ ਛੱਡਿਆ, ਥੋੜ੍ਹਾ ਥੋੜ੍ਹਾ ਜਿਹਾ ਈ। ਇਹ ਹੈੱਡ ਸਾਰਾ ਦਰਿਆ। ਇਹ ਹੈੱਡ ਹਰੀਕਿਆਂ ਵਾਲਾ। ਕਿਉਂਕਿ ਪਹਿਲਾਂ ਰੋਡ ਇਹ, ਮੁੜ ਕੇ ਜਦੋਂ ਹੁਣ ਬਠਿੰਡਾ ਹਾਈਵੇ ਨਵਾਂ ਬਣਿਆ ਵਾ, ਉਹ ਫਿਰ ਨਵਾਂ ਬਣ ਗਿਆ, ਉੱਧਰ ਦੀ ਪੁਲ ਬਣਾ ਤਾ। ਪਹਿਲਾਂ ਜਿਹੜਾ ਸੀ ਪੁਲ ਇਹੀ ਚੱਲਦਾ ਹੁੰਦਾ ਸੀ। ਉਹ ਜਿਹੜਾ ਪੁਲ ਉੱਧਰ ਲੱਗਾ ਨਹਿਰਾਂ ਦਾ, ਦਿਖਾ ਦਿੰਦੇ ਆ ਵੀ ਆਹ ਨਹਿਰਾਂ ਨਿਕਲਦੀਆਂ ਜਿਹੜੀਆਂ, ਇਹ ਨਹਿਰਾਂ ਜਾਂਦੀਆਂ ਦੋਵੇਂ। ਉਹ ਨਾਨਕਸਰ ਗੁਰਦੁਆਰਾ ਸਾਹਿਬ ਆ। ਤੇ ਆ ਜੋ ਤੁਹਾਨੂੰ ਵਿਖਾਉਣੇ ਜਿਹੜਾ ਬੰਗਾਲੀ ਵਾਲਾ ਪੁਲ ਸੀ। ਆਹ ਇੱਥੇ ਲਿਖਿਆ ਅੰਮ੍ਰਿਤਸਰ ਮਖੂ। ਤੇ ਇਹ ਬੰਗਾਲੀ ਵਾਲਾ ਪੁਲ ਵੱਜਦਾ ਇੱਥੇ। ਹੁਣ ਤੇ ਇੱਥੋਂ ਜਿਹੜਾ ਉਹ ਰੋਟੀ ਪਾਣੀ ਵਾਲਾ ਪ੍ਰੋਗਰਾਮ ਚੁੱਕਤਾ, ਬਸ ਛੰਨਾ ਛੁੰਨਾ ਪਾ ਕੇ ਵਿਚਾਰੇ ਬੈਠੇ ਆ। ਆਵੇ ਤੇ ਨਹਿਰਾਂ ਵੀ ਤੁਹਾਨੂੰ ਵਿਖਾ ਦਿੰਦੇ ਜਿਹੜੀਆਂ ਚੱਲਦੀਆਂ।
ਆਹ ਦੇਖੋ, ਇਹ ਆ ਨਹਿਰਾਂ ਆਉਂਦੀਆਂ, ਇੱਕ ਇਹ ਆਉਂਦੀ ਆ ਹਰੀਕਿਆਂ ਤੋਂ, ਐ ਫੁੱਲ ਪਾਣੀ ਚੱਲਣ ਡਿਆ ਇਹਨਾਂ ਦੇ ਵਿੱਚ। ਤੇ ਦੂਜੀ ਇਹ ਆ ਗਈ ਐ, ਇਹ ਵੀ ਐ ਫੁੱਲ, ਬੜਾ ਫੁੱਲ ਈ ਚੱਲਣ ਡਈ ਦੋਨੇ। ਇਹ ਆਉਂਦੀਆਂ ਹਰੀਕਿਆਂ ਤੋਂ ਨਹਿਰਾਂ ਦੋਨੇ ਈ। ਐ ਫੁੱਲ ਪਾਣੀ ਆਉਣ ਡਿਆ ਤੇ ਉਧਰ ਅੱਗੇ ਨੂੰ ਬੰਦ ਆ। ਜਦੋਂ ਪਿੱਛੋਂ ਪਾਣੀ ਆਇਆ, ਇਹ ਨਹਿਰਾਂ ਬੰਦ ਕਰ ਦੇਣੀਆਂ, ਥੱਲੇ ਠਾਠ ਦੇ ਲੋਕਾਂ ਨੂੰ ਉਧਰ ਪਾਣੀ ਛੱਡ ਦੇਣਾ। ਆਹ ਦੇਖੋ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।